ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ ਤੀਜਾ। ਕਾਚਾ ਧਨੁ ਸੰਚਹਿ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਾਵਾਰ। ਬਿਖਿਆ ਕੈ ਧਨੁ ਸਦਾ ਦੁਖ ਹੋਇ, ਨਾ ਸਾਥ ਜਾਏ ਨਾ ਪਰਾਪਤ ਹੋਏ। ਸਾਚਾ ਧਨੁ ਗੁਰਮਤੀ ਪਾਏ, ਕਾਚਾ ਧਨੁ ਫੁਨਿ ਆਵੈ ਜਾਏ। ਰਹਾਉ। ਮਨਮੁਖ ਭੂਲੇ ਸਭ ਮਰਹਿ ਗਵਾਰ, ਭਵਜਲ ਡੂਬੇ ਨਾ ਉਰਵਾਰ ਨਾ ਪਾਰ। ਸਤਿਗੁਰ ਭੇਟੇ ਪੂਰੈ ਭਾਗ, ਸਾਚ ਰਤੇ ਅਹਿਨਿਸ ਬੈਰਾਗ। ਚਹੁ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ, ਪੂਰੈ ਭਾਗ ਹਰਿ ਨਾਮ ਸਮਾਣੀ। ਸਿਧ ਸਾਧਿਕ ਤਰਸੈ ਸਭ ਲੋਇ, ਪੂਰੈ ਭਾਗ ਪਰਾਪਤ ਹੋਏ। ਸਭ ਕਿਛ ਸਾਚਾ ਸਾਚਾ ਹੈ ਸੋਇ, ਊਤਮ ਬ੍ਰਹਮ ਪਛਾਣੈ ਕੋਇ। ਸੱਚ ਸਾਚਾ ਸੱਚ ਆਪ ਦ੍ਰਿੜਾਏ, ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਸੱਚ ਸਾਚਾ ਸੱਚ ਆਪ ਦ੍ਰਿੜਾਏ, ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਪਾਵਨ ਸ਼ਬਦ ਤੀਸਰੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਕ 665 ਦੇ ਉੱਪਰ ਅੰਕਿਤ ਹੈ। ਧਨਾਸਰੀ ਰਾਗ ਦਾ ਇਹ ਪਾਵਨ ਬਚਨ। ਸਾਧ ਸੰਗਤ ਜੀ, ਇਸ ਪਾਵਨ ਸ਼ਬਦ ਦੀਆਂ ਜੋ ਰਹਾਉ ਦੀਆਂ ਪੰਕਤੀਆਂ ਹਨ, ਉਹਦੇ ਵਿੱਚ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਸਾਚਾ ਧਨ ਗੁਰਮਤੀ ਪਾਏ, ਕਾਚਾ ਧਨ ਫੁਨਿ ਆਵੈ ਜਾਏ। ਰਹਾਉ।
ਸਾਚਾ ਧਨ ਗੁਰਮਤੀ ਪਾਏ। ਦੋ ਧਨ ਦੀ ਇੱਥੇ ਗੁਰੂ ਸਾਹਿਬ ਨੇ ਬਾਣੀ ਵਿੱਚ ਗੱਲ ਕੀਤੀ, ਸ਼ਬਦ ਵਿੱਚ, ਇੱਕ ਸੱਚਾ ਧਨ ਤੇ ਇੱਕ ਕੱਚਾ ਧਨ। ਕਿਉਂਕਿ ਮਨਮੁਖ ਜਿਹੜਾ ਹੈ, ਉਹ ਕੱਚਾ ਧਨ ਹੀ ਇਕੱਠਾ ਕਰਦਾ ਹੈ ਤੇ ਗੁਰਮੁਖ ਜਿਹੜਾ ਹੈ, ਉਹ ਸੱਚੇ ਧਨ ਨੂੰ ਜੋੜਦਾ ਹੈ। ਸਾਹਿਬ ਕਹਿੰਦੇ, ਭਾਈ, ਇਹ ਕਿਸ ਤਰ੍ਹਾਂ ਮਿਲਦਾ, ਸੱਚਾ ਧਨ ਕਿਸ ਤਰ੍ਹਾਂ ਮਿਲਦਾ, ਜਿਹੜਾ ਤੋੜ ਨਿਭਦਾ ਹੈ? ਉਹ ਗੁਰੂ ਦੀ ਮੱਤ ਦੇ ਨਾਲ ਮਿਲਦਾ ਹੈ। ਜਿਹੜਾ ਗੁਰੂ ਦੀ ਮੱਤ ਅਨੁਸਾਰ ਤੁਰਦਾ ਹੈ, ਉਹਨੂੰ ਪਰਮੇਸ਼ਰ ਦਾ ਸਦਾ ਕਾਇਮ ਰਹਿਣ ਵਾਲਾ ਨਾਮ ਧਨ ਪ੍ਰਾਪਤ ਹੁੰਦਾ ਹੈ। ਸਾਚਾ ਧਨ ਗੁਰਮਤੀ ਪਾਏ, ਕਾਚਾ ਧਨ ਫੁਨਿ ਆਵੈ ਜਾਏ। ਪਰ ਇਹ ਜਿਹੜਾ ਦੁਨੀਆ ਵਾਲਾ ਨਾਸ ਧਨ ਪਦਾਰਥ ਹੈ ਨਾ, ਕਦੇ ਮਨੁੱਖ ਨੂੰ ਮਿਲ ਜਾਂਦਾ ਹੈ, ਕਦੇ ਇਹਦੇ ਕੋਲੋਂ ਦੂਰ ਚਲੇ ਜਾਂਦਾ ਹੈ, ਕਦੇ ਹੈ, ਕਦੇ ਨਹੀਂ ਹੈ। ਪਰ ਗੁਰੂ ਸਾਹਿਬ ਮਹਾਰਾਜ ਕਿਰਪਾ ਕਰਦੇ ਆ, ਪਹਿਲੀਆਂ ਪੰਕਤੀਆਂ ਵਿੱਚ ਕਹਿੰਦੇ, ਕਾਚਾ ਧਨ ਸੰਚੈ ਮੂਰਖ ਗਾਵਾਰ। ਹੁਣ ਜਿਹੜਾ ਅਣਜਾਣ ਮਨੁੱਖ ਹੈ, ਮੂਰਖ ਹੈ, ਉਹ ਕੱਚੇ ਧਨ ਨੂੰ ਇਕੱਠਾ ਕਰਦਾ ਹੈ, ਕਿਉਂਕਿ ਇਹ ਵੀ ਬਹੁਤ ਵੱਡਾ ਭੁਲੇਖਾ ਹੈ। ਜਿਹਦੇ ਕੋਲ ਪੈਸਾ ਹੈ ਨਾ, ਧਨ ਹੈ, ਉਹ ਕਹਿੰਦਾ ਹੋਰ ਧਨ ਪ੍ਰਾਪਤ ਹੋ ਜਾਏ ਤੇ ਮੈਂ ਸੁਖੀ ਹੋ ਜਾਂ। ਹੁਣ ਜਿਹਦੇ ਕੋਲ ਨਹੀਂ ਹੈ, ਉਹ ਕਹਿੰਦਾ ਜਿੱਦਣ ਮਿਲੇਗਾ ਉਦਣ ਸੁਖੀ ਹੋ ਜਾਵਾਂਗੇ। ਪਰ ਗੁਰੂ ਸਾਹਿਬ ਪਾਤਸ਼ਾਹ ਕਹਿੰਦੇ, ਭਾਈ ਹਾਂ, ਇਹ ਦੁਨੀਆ ਦਾ ਧਨ ਗੁਜ਼ਾਰਨ ਵਾਸਤੇ ਤਾਂ ਗੁਰੂ ਸਾਹਿਬ ਨੇ ਗੁਰਮਤਿ ਵਿੱਚ ਬਖਸ਼ਿਸ਼ ਕੀਤੀ ਹੈ, ਪਰ ਇਹ ਨਹੀਂ ਕਿ ਇਹ ਸਭ ਕੁਝ ਇਹੀ ਹੈ। ਇਹ ਧਨ ਅਖੁੱਟ ਨਾ ਨਖੁੱਟੇ ਨਾ ਜਾਏ, ਪੂਰੇ ਸਤਿਗੁਰ ਦੀਆ ਦਿਖਾਏ, ਜਿਹੜਾ ਪ੍ਰਮਾਤਮਾ ਦਾ ਨਾਮ ਧਨ ਹੈ। ਪਰ ਜਿਹੜਾ ਦੁਨੀਆ ਦਾ ਧਨ ਹੈ, ਜਿਹਦੇ ਪਿੱਛੇ ਦੌੜ ਲੱਗੀ ਹੈ ਕਿ ਮੇਰੇ ਕੋਲ ਇੰਨਾ ਪੈਸਾ ਹੋ ਜਾਏਗਾ, ਮੈਂ ਸੁਖੀ ਹੋ ਜਾਵਾਂਗਾ, ਪਰ ਇਹਦਾ ਮਤਲਬ ਇਹ ਹੋ ਗਿਆ ਵੀ ਬੰਦਾ ਕੋਈ ਦੁਖੀ ਨਾ ਹੁੰਦਾ। ਜਿਹਨਾਂ ਕੋਲ ਪੈਸਾ ਹੈ, ਉਹ ਸਾਰੇ ਸੁਖੀ ਹੋ ਜਾਂਦੇ। ਗੁਰੂ ਸਾਹਿਬ ਕਹਿੰਦੇ, ਭਾਈ, ਜੋ ਸੁਖ ਕੋ ਚਾਹੇ ਸਦਾ ਸਰਣ ਰਾਮ ਕੀ ਲੇ। ਜੇ ਸਦੀਵੀ ਸੁੱਖ ਚਾਹੀਦਾ ਹੈ ਨਾ, ਫਿਰ ਗੁਰੂ ਦੀ ਸ਼ਰਨ ਵਿੱਚ ਆ, ਇਸ ਸੱਚੇ ਧਨ ਦੇ ਇਕੱਠਾ ਕਰਨ ਦਾ ਯਤਨ ਕਰ। ਤੇ ਜਿਹੜੇ ਇਕੱਠਾ ਕਰ ਗਏ, ਗੁਰੂ ਸਾਹਿਬ ਕਹਿੰਦੇ, ਕਾਚਾ ਧਨ ਸੰਚੈ ਮੂਰਖ ਗਾਵਾਰ। ਉਹ ਮੂਰਖ ਅਣਜਾਣ ਲੋਕ ਹੈ, ਉਹ ਸਿਰਫ ਦੁਨੀਆ ਦਾ ਧਨ ਇਕੱਠਾ ਕਰਦੇ, ਉਹਦੀ ਦੌੜ ਭੱਜ ਵਿੱਚ ਲੱਗੇ ਆ, 24 ਘੰਟੇ ਲੱਗੇ ਆ, ਭੱਜ ਨੱਠ ਲੈ, ਦੌੜੀ ਜਾ ਰਹੇ, ਦੌੜੀ ਜਾ ਰਹੇ, ਪਰ ਉਹਨਾਂ ਦੇ ਕੋਲ ਟਿਕਾਊ ਕੋਈ ਨਹੀਂ ਹੈ, ਸੁੱਖ ਵੀ ਕੋਈ ਨਹੀਂ ਹੈ। ਉਹਦੇ ਵਿੱਚ ਆਰਾਮਤਾ ਆ ਜਾਂਦੀ ਹੈ, ਸਰੀਰ ਨੂੰ ਰੋਗ ਲੱਗ ਜਾਂਦੇ ਆ, ਬਿਮਾਰੀਆਂ ਆ ਜਾਂਦੀ ਹੈ। ਉਹ ਜਿਹੜਾ ਧਨ ਇਕੱਠਾ ਕਰੀ ਜਾ ਰਿਹਾ, ਉੱਧਰ ਲਾਈ ਜਾ ਰਿਹਾ। ਪਰ ਸਤਿਗੁਰੂ ਕਹਿੰਦੇ ਪਰਮਾਤਮਾ ਦਾ ਜਿਹੜਾ ਨਾਮ ਧਨ ਹੈ, ਉਸ ਨੂੰ ਜਦੋਂ ਪ੍ਰਾਪਤ ਕਰੇਗਾ ਨਾ ਸਿੱਖ ਬਣ ਕੇ, ਤੇ ਇੱਕ ਦਿਨ ਇੰਨੀ ਵੱਡੀ ਬਖਸ਼ਿਸ਼ ਗੁਰੂ ਸਾਹਿਬ ਕਰਦੇ ਆ। ਅਸੀਂ ਰੋਜ਼ ਪੜ੍ਹਦੇ ਹਾਂ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਕੀ ਬਣ ਗਿਆ? ਗੁਰ ਕਾ ਸਿੱਖ। ਫਿਰ ਵਡਭਾਗੀ ਹੈ, ਗੁਰ ਕਾ ਸਿੱਖ ਬਣ ਗਿਆ ਔਰ ਵੱਡੇ ਭਾਗਾਂ ਵਾਲਾ। ਜੇ ਇਹ ਨਾਮ ਧਨ ਚਾਹੀਦਾ ਹੈ, ਇਹ ਕਿੱਥੋਂ ਮਿਲਦਾ ਹੈ? ਸਤਿਗੁਰੂ ਸਾਹਿਬ ਕਹਿੰਦੇ ਭਾਈ ਸਾਚਾ ਧਨ ਗੁਰਮਤਿ ਪਾਏ, ਗੁਰੂ ਦੀ ਮੱਤ ਤੇ ਤੁਰਿਆਂ ਮਿਲਦਾ ਹੈ। ਕਾਚਾ ਧਨ ਸੰਚੈ ਮੂਰਖ ਗਵਾਰ, ਉਹ ਇਕੱਠੇ ਕਰੀ ਜਾ ਰਹੇ। ਮਨਮੁਖ ਭੂਲੇ ਅੰਧ ਗਵਾਰ। ਤੇ ਜਿਹੜੇ ਮਨ ਦੇ ਪਿੱਛੇ ਤੁਰਦੇ ਆ, ਜਿਹਨੂੰ ਮਨਮੁਖ ਕਹਿੰਦੇ, ਮਨ ਵੱਲ ਮੁਖ ਕੀਤਾ ਹੈ, ਉਹ ਮਾਇਆ ਦੇ ਮੋਹ ਵਿੱਚ ਅੰਨ੍ਹੇ ਹੋਏ ਆ, ਉਹ ਤੇ ਕੁਰਾਹੇ ਪੈ ਗਏ, ਰਸਤੇ ਭੁੱਲ ਗਏ। ਮਨਮੁਖ ਭੂਲੇ ਅੰਧ ਗਵਾਰ, ਬਿਖਿਆ ਕੇ ਧਨ ਸਦਾ ਦੁੱਖ ਹੋਏ। ਹੁਣ ਜਿਹੜਾ ਧਨ ਇਕੱਠਾ ਕੀਤਾ ਹੈ ਨਾ, ਪਰਮਾਤਮਾ ਦੇ ਨਾਮ ਨੂੰ ਛੱਡ ਕੇ, ਉਹ ਦੁੱਖ ਦਿੰਦਾ ਹੈ। ਗੁਰੂ ਸਾਹਿਬ ਕਹਿੰਦੇ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਅਸੀਂ ਚੀਜ਼ ਮਿਲ ਗਈ, ਪਦਾਰਥ ਮਿਲ ਗਏ, ਵੀ ਇਹਨਾਂ ਤੋਂ ਸੁੱਖ ਮਿਲ ਜਾਏਗਾ, ਪਰ ਉਹ ਤਾਂ ਸਾਨੂੰ ਦੁਖੀ ਕਰ ਗਏ। ਪਰ ਜਿਹਨੇ ਸੁਖੀ ਕਰਨਾ ਸੀ, ਜਿਹਨੇ ਸਾਡਾ ਜੀਵਨ ਆਤਮਿਕ ਤੌਰ ਤੇ ਆਨੰਦਮਈ ਬਣਾਉਣਾ ਸੀ, ਪਰ ਉਹਦੇ ਵੱਲ ਧਿਆਨ ਨਹੀਂ ਦਿੱਤਾ। ਤੇ ਸਾਹਿਬ ਕਹਿੰਦੇ, ਬਿਖਿਆ ਕੇ ਧਨ ਸਦਾ ਦੁੱਖ ਹੋਏ। ਇਸ ਕਰਕੇ ਦੁੱਖ ਹੈ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਇਹ ਧਨ ਨਾ ਹੀ ਮਨੁੱਖ ਨਾਲ ਜਾਂਦਾ ਹੈ ਤੇ ਨਾ ਹੀ ਜੋੜ ਜੋੜ ਕੇ ਜਿਹੜਾ ਇਹਨੂੰ ਰੱਖਦਾ ਸੰਤੋਖ ਪ੍ਰਾਪਤ ਕਰਦਾ ਹੈ। ਸੰਤੋਖੀ ਨਹੀਂ ਹੋ ਸਕਦਾ। ਹੋਰ ਆ ਜਾਏ, ਹੋਰ ਇਕੱਠਾ ਕਰ ਲਈਏ, ਆਹ ਵੀ ਮਿਲ ਜਾਏ, ਉਹ ਵੀ ਮਿਲ ਜਾਏ, ਪਰ ਸੌਣਾ ਤਾਂ ਇੱਕ ਮੰਜੀ ਤੇ ਹੀ ਹੈ ਨਾ, ਦੂਸਰੀ ਤੇ ਵੀ ਹੱਥ ਰੱਖ ਕੇ ਬੈਠਾ, ਇਹ ਵੀ ਮੇਰੀ। ਤੇ ਇਹ ਜਿਹੜਾ ਗੁਰੂ ਸਾਹਿਬ ਕਹਿੰਦੇ ਮਨ ਨੂੰ ਮੋਹਣ ਵਾਲੀ ਹੈ, ਮਾਇਆ ਮਮਤਾ ਮੋਹਣੀ, ਜਿਨ ਬਿਨ ਦੰਤਾ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਤੇ ਸਾਹਿਬ ਕਹਿੰਦੇ ਭਾਈ ਇਹ ਜਿਹੜਾ ਧਨ ਕੀਤਾ ਨਾ ਇਕੱਠਾ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਜਿੱਦਣ ਦੁਨੀਆ ਤੋਂ ਜਾਏਗਾ, ਜਿਹੜੀ ਮਲਕੀਅਤ ਦਾ ਮਾਲਕ ਬਣਿਆ ਸੀ ਉਹ ਦੂਸਰਾ ਬਣ ਜਾਏਗਾ, ਉਦਣ ਜਾਏਗਾ ਹੋਰ ਬਣ ਜਾਏਗਾ। ਸਤਿਗੁਰੂ ਨੇ ਇੱਥੋਂ ਤੱਕ ਆਖਿਆ ਵੀ ਇਸ ਧਨ ਦੀ ਜਿਹੜੀ ਤੂੰ ਸੇਵਾ ਕਰਦਾ ਹੈ ਨਾ, ਇਸ ਮਾਇਆ ਦੀ ਸੇਵਾ ਕਰਦਾ ਹੈ, ਇਹਨੂੰ ਬਹੁਤ ਕੁਝ ਮੰਨ ਕੇ ਬੈਠਾ ਹੈ, ਪਰ ਇਹ ਜਿਹਦਾ ਤੂੰ ਮਾਲਕ ਬਣਿਆ ਨਾ, ਸਤਿਗੁਰ ਨੇ ਉਦਾਹਰਨ ਦਿੱਤੀ ਹੈ, ਕਹਿੰਦੇ ਹਨ ਮਾਇਆ ਜਿਹੜੀ ਇੱਦਾਂ ਦੀ ਪਤਨੀ ਹੈ ਨਾ, ਜਿਹਦਾ ਤੂੰ ਮਾਲਕ ਬਣਿਆ ਹੈ, ਤੇ ਤੂੰ ਮਰ ਜਾਏਗਾ ਤੇ ਉਹਨੇ ਰੋਣਾ ਰੋਣਾ ਕੋਈ ਨਹੀਂ ਹੈ, ਇਹਨੇ ਹੋਰ ਖਸਮ ਕਰ ਲੈਣਾ। ਖਸਮ ਮਰੇ ਤੋ ਨਾਰ ਨਾ ਰੋਵੇ, ਉਸ ਰਖਵਾਰੋ ਔਰ ਹੋਵੇ। ਉਹ ਦੂਸਰਾ ਮਾਲਕ ਬਣ ਜਾਂਦਾ, ਦੂਸਰੇ ਦੇ ਨਾਮ ਤੇ ਰਜਿਸਟਰੀ ਹੋ ਜਾਂਦੀ, ਸਾਰਾ ਕੁਝ ਬਦਲ ਜਾਂਦਾ। ਤੇ ਸਤਿਗੁਰੂ ਕਹਿੰਦੇ, ਨਾ ਸਾਥ ਜਾਏ ਨਾ ਪ੍ਰਾਪਤ ਹੋਏ, ਸਾਚਾ ਧਨ ਗੁਰਮਤੀ ਪਾਏ, ਕਾਚਾ ਧਨ ਫੁਨਿ ਆਵੈ ਜਾਏ। ਰਹਾਉ। ਮਨਮੁਖ ਭੂਲੇ ਸਭ ਮਰਹਿ ਗਵਾਰ। ਜਿਹੜੇ ਮਨ ਦੇ ਪਿੱਛੇ ਤੁਰਦੇ ਆ ਨਾ ਮੂਰਖ ਮਨੁੱਖ, ਸਤਿਗੁਰੂ ਕਹਿੰਦੇ ਮਾਇਆ ਦੇ ਕਾਰਨ ਕੁਰਾਹੇ ਪੈ ਜਾਂਦੇ ਆ। ਮਰੇ ਮਤਲਬ ਆਤਮਿਕ ਤੌਰ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਭਵ ਜਲ ਡੂਬੇ, ਇਸ ਭਵ ਸਾਗਰ ਦੇ ਵਿੱਚ, ਭਵ ਜਲ ਜਿੱਥੇ ਡਰ ਦਾ ਪਾਣੀ ਹੈ, ਭਵ ਜਲ ਡੂਬੇ ਨਾ ਉਰਵਾਰ ਨਾ ਪਾਰ। ਉਹ ਸੰਸਾਰ ਸਮੁੰਦਰ ਡੁੱਬ ਜਾਂਦੇ ਆ, ਨਾ ਉਰਲਾ ਬੰਨਾ ਪਤਾ ਲੱਗਦਾ, ਨਾ ਪਰਲਾ ਬੰਨਾ ਪਤਾ ਲੱਗਦਾ, ਨਾ ਉਰਵਾਰ ਨਾ ਪਾਰ। ਪਰ ਸਾਹਿਬ ਕਹਿੰਦੇ, ਸਤਿਗੁਰ ਭੇਟੇ ਪੂਰੇ ਭਾਗ, ਜਿਨ੍ਹਾਂ ਨੂੰ ਪੂਰੀ ਕਿਸਮਤ ਨਾਲ, ਬਖਸ਼ਿਸ਼ ਨਾਲ ਗੁਰੂ ਮਿਲ ਪੈਂਦਾ ਨਾ, ਸਤਿਗੁਰ ਭੇਟੇ ਪੂਰੇ ਭਾਗ, ਗੁਰੂ ਨੂੰ ਮਿਲਣਾ, ਗੁਰੂ ਦੀ ਬਾਣੀ ਨੂੰ ਪੜ੍ਹਨ ਲੱਗ ਗਿਆ, ਗੁਰੂ ਦੀ ਵਿਚਾਰ ਨੂੰ ਸਮਝਣ ਲੱਗ ਗਿਆ, ਗੁਰੂ ਦੀ ਮੱਤ ਨੂੰ ਸਮਝਣ ਲੱਗ ਗਿਆ। ਜਿਸ ਤਰ੍ਹਾਂ ਸਤਿਗੁਰ ਕਹਿੰਦੇ ਨਾ, ਰਹਾਉ ਦੀ ਪੰਕਤੀ, ਸਾਚਾ ਧਨ ਗੁਰਮਤੀ ਪਾਏ। ਸਤਿਗੁਰ ਭੇਟੇ ਪੂਰੇ ਭਾਗ, ਸਾਚ ਰਤੇ ਅਹਿਨਿਸ ਬੈਰਾਗ। ਉਹ ਦਿਨ ਰਾਤ, ਅਹਿਨਿਸ ਕਹਿੰਦੇ ਦਿਨ ਰਾਤ ਹਰ ਵੇਲੇ ਉਹ ਸਦਾ ਥਿਰ ਪ੍ਰਮਾਤਮਾ ਸਾਚ ਰਤੇ ਉਹਦੇ ਨਾਲ ਮਗਨ ਰਹਿੰਦਾ ਹੈ। ਅਹਿਨਿਸ ਬੈਰਾਗ, ਸੋ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਉਹ ਪਰਾਮਤਾ ਜਿਹੜੀ ਹੈ ਉਹਦੇ ਜੀਵਨ ਵਿੱਚ ਟਿਕੀ ਰਹਿੰਦੀ। ਰਹਿੰਦਾ ਮਾਇਆ ਦੇ ਵਿੱਚ ਹੈ, ਪਰ ਸੰਸਾਰ ਤੋਂ ਉਹ ਉਪਰਾਮ ਰਹਿੰਦਾ ਹੈ। ਚਹੁ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ। ਗੁਰੂ ਸਾਹਿਬ ਕਹਿੰਦੇ ਭਾਈ, ਇਹ ਪ੍ਰਮਾਤਮਾ ਦੀ ਜਿਹੜੀ ਬਾਣੀ ਹੈ ਨਾ, ਸਦਾ ਥਿਰ ਹੈ। ਪ੍ਰਭੂ ਦੀ ਸਿਫਤ ਸਾਲਾਹ ਦੀ ਬਾਣੀ ਜਿਹੜੀ ਹੈ, ਆਤਮਿਕ ਜੀਵਨ ਦੇਣ ਵਾਲੀ ਹੈ। ਤੇ ਕੀ ਦਿੰਦੀ ਹੈ? ਨਾਮ ਜਲ ਵੰਡਦੀ, ਅੰਮ੍ਰਿਤ ਦਿੰਦੀ ਹੈ। ਚਹੁ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ, ਪੂਰੇ ਭਾਗ ਹਰ ਨਾਮ ਸਮਾਣੀ। ਪੂਰੀ ਕਿਸਮਤ ਦੇ ਨਾਲ, ਭਾਗਾਂ ਦੇ ਨਾਲ ਮਨੁੱਖ ਇਸ ਬਾਣੀ ਦੀ ਬਰਕਤ ਦੇ ਨਾਲ, ਗੁਰੂ ਦੀ ਮੱਤ ਦੇ ਨਾਲ ਪਰਮਾਤਮਾ ਦੇ ਨਾਮ ਵਿੱਚ ਲੀਨ ਹੋ ਜਾਂਦਾ ਹੈ। ਸਿੱਧ ਸਾਧਕ ਤਰਸੈ ਸਭ ਲੋਏ। ਵੱਡੇ ਵੱਡੇ ਸਿੱਧ ਕਰਾਮਾਤੀ ਜੋਗੀ ਜਿਹੜੇ ਆ, ਸਾਧਕ, ਸਾਧਨਾ ਕਰਨ ਵਾਲੇ, ਤਰਸੈ ਸਭ ਲੋਏ, ਉਹ ਸਾਰੇ ਸੰਸਾਰ ਦੇ ਵਿੱਚ ਇਸ ਬਾਣੀ ਦੀ ਖਾਤਰ ਤਰਲੇ ਲੈਂਦੇ ਆ ਕਿ ਸਾਨੂੰ ਪਰਮਾਤਮਾ ਦਾ ਨਾਮ ਮਿਲ ਜਾਏ, ਪਰਮਾਤਮਾ ਮਿਲ ਜਾਏ। ਸਿੱਧ ਸਾਧਕ ਤਰਸੈ ਸਭ ਲੋਏ, ਪਰ ਸਾਹਿਬ ਕਹਿੰਦੇ ਪੂਰੇ ਭਾਗ ਪ੍ਰਾਪਤ ਹੋਏ। ਪਰ ਪ੍ਰਭੂ ਦੀ ਬਾਣੀ, ਸਿਫਤ ਸਾਲਾਹ ਦੀ ਜਿਹੜੀ ਬਾਣੀ ਹੈ ਨਾ, ਪ੍ਰਮਾਤਮਾ ਦਾ ਨਾਮ ਪੂਰੀ ਕਿਸਮਤ ਨਾਲ ਮਿਲਦਾ ਹੈ। ਸਭ ਕੇ ਸਾਚਾ ਸਾਚਾ ਹੈ ਸੋਏ। ਜਿਹੜਾ ਮਨੁੱਖ ਪਵਿੱਤਰ ਸਰੂਪ ਅਕਾਲ ਪੁਰਖ, ਜਿਹੜਾ ਪਰਮੇਸ਼ਰ ਨਾ ਵਾਹਿਗੁਰੂ ਨਾਲ ਸਾਂਝ ਪਾਉਂਦਾ ਹੈ, ਉਸ ਨੂੰ ਹਰੇਕ ਸ਼ੈ ਉਹ ਸਦਾ ਪ੍ਰਭੂ ਦਾ ਰੂਪ ਦਿਸਦੀ ਹੈ, ਕਿਉਂਕਿ ਸਭ ਜ਼ਰੇ ਜ਼ਰੇ ਵਿੱਚ ਪ੍ਰਮਾਤਮਾ ਹੈ। ਸਭ ਕੇ ਸਾਚਾ ਸਾਚਾ ਹੈ ਸੋਏ। ਕਦੋਂ? ਜਦੋਂ ਸਾਚਾ ਧਨ ਗੁਰਮਤੀ ਪਾਏ, ਜਦੋਂ ਸੱਚੇ ਧਨ ਨੂੰ ਪ੍ਰਾਪਤ ਕਰ ਲੈਂਦਾ ਹੈ, ਇਹ ਸੰਸਾਰ ਦੇ ਧਨ ਦੀ ਨਾਸਵੰਤਤਾ ਪ੍ਰਾਪਤ ਲੱਗ ਜਾਂਦੀ ਹੈ, ਸਮਝ ਲੱਗ ਜਾਂਦੀ ਹੈ। ਊਤਮ ਬ੍ਰਹਮ ਪਛਾਣੈ ਕੋਏ, ਉਸ ਨੂੰ ਹਰ ਥਾਂ ਉਹ ਸਦਾ ਥਿਰ ਪ੍ਰਭੂ ਜਿਹੜਾ ਵਸਦਾ ਦਿਸਦਾ ਹੈ। ਊਤਮ ਬ੍ਰਹਮ ਪਛਾਣੈ ਕੋਏ, ਸੱਚ ਸਾਚਾ ਸੱਚ ਆਪ ਦ੍ਰਿੜਾਏ। ਕਿਉਂਕਿ ਉਹ ਪ੍ਰਮਾਤਮਾ ਸਦਾ ਥਿਰ ਰਹਿਣ ਵਾਲਾ ਹੈ ਤੇ ਉਹ ਆਪਣਾ ਸਦਾ ਥਿਰ ਨਾਮ ਮਨੁੱਖ ਦੇ ਹਿਰਦੇ ਵਿੱਚ ਪੱਕਾ ਕਰ ਦਿੰਦਾ ਹੈ। ਨਾਨਕ ਆਪੇ ਵੇਖੈ ਆਪੇ ਸੱਚ ਲਾਏ, ਉਹ ਆਪ ਹੀ ਸਭ ਦੀ ਸੰਭਾਲ ਕਰਦਾ। ਵੇਖਣਾ ਮਤਲਬ ਉਹ ਆਪ ਸੰਭਾਲ ਕਰਦਾ। ਜਿੱਦਾਂ ਆਪਾਂ ਬਚਨ ਪੜ੍ਹਦੇ ਹਾਂ ਨਾ, ਨਿਤ ਨਿਤ ਜੀਅੜੇ ਸਮਾਲੀਅਨ ਦੇਖੇਗਾ ਦੇਵਨਹਾਰ। ਆਪ ਵੀ ਵੇਖ ਰਿਹਾ, ਸੰਭਾਲ ਕਰ ਰਿਹਾ। ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਉਹ ਸਦਾ ਥਿਰ ਨਾਮ ਵਿੱਚ ਸੁਰਤ ਜੋੜਨ ਵਾਲਾ ਵੀ ਉਹ ਪ੍ਰਮਾਤਮਾ ਹੈ। ਕਿਸ ਤਰ੍ਹਾਂ ਗੁਰੂ ਸਾਹਿਬ ਕਹਿੰਦੇ, ਸਾਚਾ ਧਨ ਗੁਰਮਤੀ ਪਾਏ, ਕਾਚਾ ਧਨ ਫੁਨ ਆਵੇ ਜਾਏ। ਬਹੁਤ ਉਹ ਲੋਕ ਭਾਗਾਂ ਵਾਲੇ ਆ ਜਿਹੜੇ ਪ੍ਰਮਾਤਮਾ ਦੇ ਸੱਚੇ ਧਨ ਦੀ ਖਾਤਰ ਕੋਸ਼ਿਸ਼ ਕਰਦੇ ਆ, ਉਹਦੇ ਅੱਗੇ ਅਰਦਾਸਾਂ ਕਰਦੇ ਆ। ਗੁਰੂ ਸਾਹਿਬ ਕਹਿੰਦੇ ਵੀ ਜਿਸ ਵੇਲੇ ਤੁਸੀਂ ਜਪੋਗੇ, ਪਰਮਾਤਮਾ ਅਕਾਲ ਪੁਰਖ ਦੇ ਨਾਮ ਨੂੰ ਜਪੋਗੇ, ਜਿੱਥੇ ਹਰ ਆਰਾਧੀਏ ਤਿੱਥੇ ਹਰ ਮਿੱਤ ਸਹਾਈ, ਗੁਰ ਕਿਰਪਾ ਤੇ ਹਰ ਮਨ ਵਸੇ, ਹੋਰਤ ਬਿਧ ਲਿਆ ਨਾ ਜਾਈ। ਹਰ ਧਨ ਸੰਚੀਏ ਭਾਈ, ਕਹਿੰਦੇ ਪਰਮਾਤਮਾ ਦੇ ਨਾਮ ਨੂੰ ਇਕੱਠਾ ਕਰੋ। ਹਰ ਧਨ ਸੰਚੀਏ ਭਾਈ, ਜਿਉ ਹਲਤ ਪਲਤ ਹਰ ਹੋਏ ਸਖਾਈ। ਸਾਚਾ ਧਨ ਗੁਰਮਤੀ ਪਾਏ, ਕਾਚਾ ਧਨ ਫੁਨ ਆਵੇ ਜਾਏ। ਇਹ ਦੁਨੀਆ ਦਾ ਧਨ ਜਿਹੜਾ ਆਉਂਦਾ ਜਾਂਦਾ ਹੈ, ਸਦਾ ਥਿਰ ਨਹੀਂ ਹੈ। ਕਿਉਂਕਿ ਆਪਾਂ ਸਿਆਣੇ ਕਹਿੰਦੇ ਹੁੰਦੇ ਨਾ ਵੀ ਇਹ ਹੱਥਾਂ ਦੀ ਮੈਲ ਆ। ਹਾਂ, ਇਹ ਮਿਹਨਤ ਕਰਕੇ ਮਨੁੱਖ ਨੂੰ ਮਿਲਦੀ ਹੈ, ਪਰ ਗੁਰੂ ਸਾਹਿਬ ਜੀ ਮਹਾਰਾਜ ਕਹਿੰਦੇ ਭਾਈ ਜਿਹੜੇ ਬਹੁਤ ਧਨ ਇਕੱਠਾ ਕਰਦੇ ਆ, ਬਹੁਤ ਜ਼ਿਆਦਾ ਧਨ ਇਕੱਠਾ ਕਰਦੇ ਆ, ਉਹ ਕਿਸ ਤਰ੍ਹਾਂ ਹੁੰਦਾ? ਕਹਿੰਦੇ ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਏ। ਕਾਚਾ ਧਨ ਫੁਨ ਆਵੇ ਜਾਏ। ਕੱਚਾ ਧਨ ਜਿਹੜਾ ਆਉਂਦਾ ਜਾਂਦਾ ਰਹਿੰਦਾ ਹੈ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਉਸ ਸੱਚੇ ਧਨ ਨੂੰ ਇਕੱਠਾ ਕਰੋ। ਹਰ ਧਨ ਸੰਚੀਏ ਭਾਈ, ਜੋ ਹਲਤ ਪਲਤ ਹਰ ਹੋਏ ਸਖਾਈ। ਤੇ ਕਿੱਥੋਂ ਮਿਲਦਾ ਹੈ? ਇਹ ਅੱਜ ਦੇ ਸ਼ਬਦ ਦੀਆਂ ਜਿਹੜੀਆਂ ਮੁੱਖ ਪੰਕਤੀਆਂ ਹਨ, ਇਸ ਸ਼ਬਦ ਦਾ ਰਹਾਉ ਦਾ ਬੰਦ ਹੈ, ਉਹਦੇ ਵਿੱਚ ਸਤਿਗੁਰੂ ਕਹਿੰਦੇ ਸਾਚਾ ਧਨ ਗੁਰਮਤੀ ਪਾਏ, ਕਾਚਾ ਧਨ ਫੁਨ ਆਵੇ ਜਾਏ। ਇਹ ਦੁਨੀਆ ਦਾ ਧਨ ਆਉਂਦਾ ਜਾਂਦਾ ਹੈ, ਪਰ ਇਹ ਨਹੀਂ ਕਿ ਮਨੁੱਖ ਨੇ ਮਿਹਨਤ ਨਹੀਂ ਕਰਨੀ। ਇਹ ਸਤਿਗੁਰ ਨੇ ਕਿਹਾ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਗੁਜ਼ਾਰਨ ਹੈ ਇਹ ਭਗਵਾਨ ਨਹੀਂ ਹੈ, ਮਾਇਆ ਜਿਹੜੀ ਸਭ ਕੁਝ ਨਹੀਂ ਹੈ, ਪਰ ਜੀਵਨ ਦੇ ਵਾਸਤੇ ਇਹ ਧਨ ਚਾਹੀਦਾ ਹੈ। ਪਰ ਇਹ ਨਹੀਂ ਕਿ ਧਨ ਦੀ ਖਾਤਰ ਅਸੀਂ ਅਕਾਲ ਪੁਰਖ ਵੱਲੋਂ ਪਿੱਠ ਕਰ ਲਈਏ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ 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 ਜੀ, ਵਾਹਿਗੁਰੂ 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 ਜੀ।